ਆ ਕੇ ਵੋਟ ਤੁਸੀਂ ਵੀ, ਮੈਂ ਹੁਣ ਮੈਂ ਹੁਣ ਕੀ ਕਵਾਂ ਯਾਰ, ਮੈਂ ਨਹੀਂ ਬੋਲਦਾ ਯਾਰ, ਤੁਹਾਡਾ ਹੁੰਦਾ ਨਹੀਂ ਵੀ ਮੈਂ ਤੁਹਾਡੇ ਨਾਲ ਰੁੱਸਿਆ ਹੋਇਆ, ਉਹ ਗੱਲ ਹੈ ਯਾਰ। ਕੋਈ ਦੇਖ ਤਾਂ ਲਿਆ ਕਰੋ ਵੀ ਆਊਗਾ ਕਿ ਨਹੀਂ ਆਊਗਾ। ਤੁਹਾਡਾ ਉਹ ਚੱਕ ਕੇ ਭੇਜਤਾ, ਕਦੇ ਆਇਆ? ਚਲੋ ਇੱਥੇ ਛੱਡੋ, ਪਾਰਲੀਮੈਂਟ 'ਚ ਨਹੀਂ ਗਿਆ ਯਾਰ ਕਦੇ। ਮੈਂ ਵੀ ਰਿਹਾ ਚੌਦਾਂ ਤੋਂ ਬਾਈ ਤੱਕ, ਉੱਨੀ 'ਚ ਭੇਜਿਆ ਤੁਸੀਂ ਉਹਨੂੰ, ਤਿੰਨ ਸਾਲ 'ਚ ਮੈਂ ਨਹੀਂ ਦੇਖਿਆ ਕਦੇ ਉਹ। ਫਿਰ ਕਿੱਥੋਂ ਤੁਸੀਂ ਕਿੱਥੋਂ ਆਪਦੀਆਂ ਹੱਲ ਕਰਾ ਲਓਗੇ ਮੁਸ਼ਕਲਾਂ? ਤੁਸੀਂ mp ਨੂੰ ਦੱਸੋ, mp ਜਿਹੜਾ ਹੁੰਦਾ ਲੋਕਾਂ 'ਚ ਤੇ ਸਰਕਾਰ 'ਚ ਬ੍ਰਿਜ ਹੁੰਦਾ mp. ਮੈਂ ਸੰਗਰੂਰ ਦੇ ਵਪਾਰੀਆਂ ਨੇ, ਮੈਂ ਉਹਨਾਂ ਨੂੰ ਆਪ ਲੈ ਕੇ ਜਾਂਦਾ ਰਿਹਾ, ਕਦੇ ਕਿਸੇ ਮਿਨਿਸਟਰ ਕੋਲੇ, ਕਦੇ ਕਿਸੇ ਮਿਨਿਸਟਰ ਕੋਲੇ। mp ਦਾ mp ਦਾ ਹੱਕ ਹੱਕ ਬਣਦਾ। ਤੁਸੀਂ ਇੱਥੇ ਢਾਈ ਕਿਲੋ ਦਾ ਹੱਥ ਇੱਕ ਵਾਰੀ ਦਿਖਾਤਾ, ਮੁੜ ਕੇ ਤੁਸੀਂ ਇੱਕ ਕਿਲੋ ਦੇ ਵੀ ਨਹੀਂ ਰਹੇ।
ਅਲਖ ਸਿੱਖਿਆ ਦਾ ਜਗੇ।
ਹਰ ਬੱਚਾ ਸਕੂਲ ਚੱਲੇ। ਹੋਵੇ ਸਵੇਰਾ ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿੱਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਆ ਜਿਹੜਾ ਉੱਠਦਾ border ਵਾਲੇ ਆ, border ਵਾਲੇ ਆ, ਉਹ border ਦੇ ਪਰਲੇ ਪਾਸੇ ਜਾ ਕੇ ਨਲਕਾ ਪੱਟ ਦਿੰਦਾ, ਇੱਥੇ ਨਲਕਾ ਲਵਾਇਆ ਨਹੀਂ ਕੋਈ। It's not a nine to five job, Mister Sunny Deol. Sunny Deol ਸਾਹਿਬ, ਇਹ ਨੌਂ ਤੋਂ ਪੰਜ ਵਾਲੀ ਡਿਊਟੀ ਨਹੀਂ ਹੈਗੀ ਰਾਜਨੀਤੀ, ਚੌਵੀ ਘੰਟੇ ਡਿਊਟੀ ਹੈ। ਕੋਈ ਪਤਾ ਨਹੀਂ ਕਦੋਂ ਕਿਸੇ ਬਿਮਾਰ ਮਾਂ ਦਾ ਫੋਨ ਆ ਜੇ, ਕੋਈ ਪਤਾ ਨਹੀਂ ਕਿਸੇ ਕਦੋਂ ਕਿਸੇ ਨੂੰ ਇੱਕ ਵਜੇ ਦੋ ਵਜੇ ਹਸਪਤਾਲ 'ਚ ਦਾਖਲ ਕਰਾਉਣਾ ਪੈ ਜੇ, ਉੱਥੇ ਫੋਨ ਕਰਨਾ ਪੈ ਜੇ। ਇਹ ਨਲਕਿਆਂ ਪੱਟਣ ਵਾਲੀ ਰਾਜਨੀਤੀ ਨਹੀਂ ਹੈਗੀ। ਗੱਲ ਨਹੀਂ ਬਾਤ ਨਹੀਂ, ਆ ਕੇ ਵੋਟ ਤੁਸੀਂ ਵੀ, ਮੈਂ ਹੁਣ ਮੈਂ ਹੁਣ ਕੀ ਕਵਾਂ ਯਾਰ, ਮੈਂ ਨਹੀਂ ਬੋਲਦਾ ਯਾਰ, ਤੁਹਾਡਾ ਹੁੰਦਾ ਨਹੀਂ ਵੀ ਮੈਂ ਤੁਹਾਡੇ ਨਾਲ ਰੁੱਸਿਆ ਹੋਇਆ, ਉਹ ਗੱਲ ਹੈ ਯਾਰ। ਕੋਈ ਦੇਖ ਤਾਂ ਲਿਆ ਕਰੋ ਵੀ ਆਊਗਾ ਕਿ ਨਹੀਂ ਆਊਗਾ। ਤੁਹਾਡਾ ਉਹ ਚੱਕ ਕੇ ਭੇਜਤਾ, ਕਦੇ ਆਇਆ? ਚਲੋ ਇੱਥੇ ਛੱਡੋ, ਪਾਰਲੀਮੈਂਟ 'ਚ ਨਹੀਂ ਗਿਆ ਯਾਰ ਕਦੇ। ਮੈਂ ਵੀ ਰਿਹਾ ਚੌਦਾਂ ਤੋਂ ਬਾਈ ਤੱਕ, ਉੱਨੀ 'ਚ ਭੇਜਿਆ ਤੁਸੀਂ ਉਹਨੂੰ, ਤਿੰਨ ਸਾਲ 'ਚ ਮੈਂ ਨਹੀਂ ਦੇਖਿਆ ਕਦੇ ਉਹ। ਫਿਰ ਕਿੱਥੋਂ ਤੁਸੀਂ ਕਿੱਥੋਂ ਆਪਦੀਆਂ ਹੱਲ ਕਰਾ ਲਓਗੇ ਮੁਸ਼ਕਲਾਂ? ਤੁਸੀਂ mp ਨੂੰ ਦੱਸੋ, mp ਜਿਹੜਾ ਹੁੰਦਾ ਲੋਕਾਂ 'ਚ ਤੇ ਸਰਕਾਰ 'ਚ ਬ੍ਰਿਜ ਹੁੰਦਾ mp. ਮੈਂ ਸੰਗਰੂਰ ਦੇ ਵਪਾਰੀਆਂ ਨੇ, ਮੈਂ ਉਹਨਾਂ ਨੂੰ ਆਪ ਲੈ ਕੇ ਜਾਂਦਾ ਰਿਹਾ, ਕਦੇ ਕਿਸੇ ਮਿਨਿਸਟਰ ਕੋਲੇ, ਕਦੇ ਕਿਸੇ ਮਿਨਿਸਟਰ ਕੋਲੇ। mp ਦਾ mp ਦਾ ਹੱਕ ਹੱਕ ਬਣਦਾ। ਤੁਸੀਂ ਇੱਥੇ ਢਾਈ ਕਿਲੋ ਦਾ ਹੱਥ ਇੱਕ ਵਾਰੀ ਦਿਖਾਤਾ, ਮੁੜ ਕੇ ਤੁਸੀਂ ਇੱਕ ਕਿਲੋ ਦੇ ਵੀ ਨਹੀਂ ਰਹੇ।
ਹੱਦ ਹੈ। ਸ਼ੂਟਿੰਗ ਕਰਨ, ਮੱਥਾ ਟੇਕਣ ਇੱਥੇ ਆ ਜਾਂਦਾ ਦਰਬਾਰ ਸਾਹਿਬ, ਇੱਥੋਂ ਚਾਲੀ ਕਿਲੋਮੀਟਰ ਦੂਰ ਹੈ ਯਾਰ, ਕਮਾਲ ਹੈ, ਆਪਦੇ ਹਲਕੇ 'ਚ ਆ ਜਾ ਯਾਰ। ਲੋਕ ਵੋਟਾਂ ਰੱਬ ਮੰਨ ਕੇ ਪਾਉਂਦੇ ਆ, ਰੱਬ ਮੰਨ ਕੇ ਕਿ ਇਸ ਬੰਦੇ ਦੇ ਹੱਥ 'ਚ ਸਾਡੀ ਕਿਸਮਤ ਹੈ। ਹੁਣ ਵੋਟ ਨੂੰ ਕੋਈ ਐ ਨਾ ਸਮਝ ਲਿਓ ਕਿ ਵੋਟ ਇੱਕੋ ਹੀ ਇੱਕ VOTING ਡੇ ਹੈ, ਉਹਦੇ ਸੁੱਚ ਦੱਬਣੀ ਹੈ। ਨਾ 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 ਨਾ, ਤੁਹਾਡੇ ਵੋਟਰ ਕਾਰਡਾਂ ਤੇ ਭਗਤ ਸਿੰਘ ਦੇ, ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭੇ, ਲਾਲ ਲਾਲਾ ਲਾਜਪਤ ਰਾਏ ਹੋਰਾਂ ਦੇ ਖੂਨ ਨਾਲ ਲਿਖਿਆ ਹੋਇਆ ਤੁਹਾਡਾ ਵੋਟਰ ਕਾਰਡ। ਉਹਨਾਂ ਨੇ ਵੋਟਾਂ ਪਾਉਣ ਦਾ ਹੱਕ ਲੈ ਕੇ ਦਿੱਤਾ, ਚੱਕ ਕੇ ਕਿਸੇ ਨੂੰ ਵੀ ਪਾ ਦਿੰਦੇ ਆ ਯਾਰ ਆਪਾਂ। ਉਹ ਵੀ ਉਹ ਪਾਰਟੀਆਂ ਕੀ ਸਮਝਦੀਆਂ ਨੇ, ਗੁਰਦਾਸਪੁਰ ਵਾਲੇ ਐ, ਫੇਮਸ ਬੰਦੇ ਕੋ ਡਾਲ ਦੇਤੇ ਆ, ਹੁਣ ਕਿਸੇ ਹੋਰ ਨੂੰ ਲਿਆਉਣਗੇ ਇੱਥੇ, ਉਹਨਾਂ ਨੂੰ ਪਾ ਦਿਓ, ਫਿਰ ਭਾਲਦੇ ਰਹੋ ਵੀ ਕਿੱਥੇ ਹੈ। ਬੰਦੇ ਆਪਦੇ ਚੋਂ ਜਿਤਾਓ, ਬੰਦੇ ਆਪਦੇ ਚੋਂ ਖੜੇ ਕਰੋ, ਆਪਦੇ ਚੋਂ ਨਿਕਲੋ, ਆਪ ਨਿਕਲੋ, ਆਪ ਫੁੱਟੋ। ਆਂਡੇ ਦੀ ਕਿਸਮਤ ਚ ਆਂਡਾ ਜਿਹੜਾ ਨਾ, ਜਿਹੜਾ ਵੀ ਆਂਡਾ ਮੁਰਗੀ ਦਾ ਭਾਵੇਂ, ਆਂਡੇ ਦੀ ਕਿਸਮਤ ਚ ਟੁੱਟਣਾ ਲਿਖਿਆ ਹੈ। ਆਂਡੇ ਨੇ, ਆ ਗੱਲ ਨੋਟ ਕਰ ਲਿਓ ਕਿ ਭਗਵੰਤ ਮਾਨ ਕਹਿ ਕੇ ਗਿਆ ਸੀ, ਆਂਡੇ ਦੀ ਕਿਸਮਤ ਚ ਟੁੱਟਣਾ ਲਿਖਿਆ, ਆਂਡੇ ਨੇ ਟੁੱਟਣੇ ਟੁੱਟਣਾ। ਫਰਕ ਇੰਨਾ ਕੁ ਹੈ, ਜੇ ਆਂਡਾ ਬਾਹਰਲੀ ਫੋਰਸ ਨਾਲ ਟੁੱਟਦਾ ਤਾਂ ਅੰਦਰਲੀ ਜ਼ਿੰਦਗੀ ਖਤਮ, ਜੇ ਆਂਡਾ ਅੰਦਰਲੀ ਫੋਰਸ ਨਾਲ ਟੁੱਟਦਾ ਤਾਂ ਜ਼ਿੰਦਗੀ ਸ਼ੁਰੂ। ਇੰਨਾ ਫਰਕ ਹੈ ਬਸ। ਅੰਦਰੋਂ ਫੁੱਟੋ, ਆਪ ਫੁੱਟੋ। ਕੀ ਗੱਲ ਵੀ ਤੁਹਾਡੇ ਚੋਂ ਕਿਉਂ ਨਹੀਂ ਬਣ ਸਕਦਾ ਕੋਈ mp? ਬੰਬੇ ਤੋਂ ਲੈਣਾ ਜ਼ਰੂਰੀ ਹੈ? ਤੁਹਾਡੇ ਚੋਂ ਕਿਉਂ ਨਹੀਂ ਬਣ ਸਕਦੇ ਐਮਐਲਏ? ਆ ਬੜੇ ਨੇ, ਭੋਏ ਵਾਲੇ ਬੈਠੇ ਆ, ਉਹ ਕਰਤਾਰਪੁਰ ਵਾਲੇ ਬੈਠੇ ਆ, ਕੀ ਗੱਲ ਤੁਹਾਡੇ ਚੋਂ ਕਿਉਂ ਨਹੀਂ ਬਣ ਸਕਦੇ ਬਈ? ਸਾਨੂੰ ਲਾਲ ਬੱਤੀ ਵਾਲੀਆਂ ਗੱਡੀਆਂ 'ਚ ਬਹਿਣਾ ਨਹੀਂ ਆਉਂਦਾ, ਸਾਨੂੰ ਫੈਸਲੇ ਨਹੀਂ ਲੈਣੇ ਆਉਂਦੇ। ਕੀ ਕਹਿੰਦੇ ਸੀ ਪਹਿਲਾਂ, ਭਗਵੰਤ ਮਾਨ ਕੋਲੇ ਤਜਰਬਾ ਨਹੀਂ। ਮੈਂ ਕਿਹਾ ਲੋਕ ਦੁਖੀ ਤਜਰਬੇਕਾਰਾਂ ਤੋਂ ਨੇ। ਫਿਰ ਕਹਿੰਦੇ ਛੇ ਮਹੀਨੇ ਨਹੀਂ ਚੱਲਣੀ, ਚੱਲ ਗਈ। ਬਿਜਲੀ ਨਹੀਂ ਫ੍ਰੀ ਹੋਣੀ, ਹੋ ਗਈ। ਸਾਲ ਨਹੀਂ ਕੱਟਦਾ, ਸਾਲ ਵੀ ਕੱਟ ਲਿਆ। ਦੂਜਾ ਸਾਲ ਨਹੀਂ ਲੱਗਣ ਦਿੰਦੇ ਇਹਨੂੰ, ਦੂਜਾ ਵੀ ਲੱਗ ਗਿਆ। ਦੋ ਸਾਲ ਤੋਂ ਪਹਿਲਾਂ ਪਹਿਲਾਂ ਸੱਟ ਲੈਣਾ ਕੰਮ। ਜਲੰਧਰ ਨਹੀਂ ਜਿੱਤ ਸਕਦੇ, ਜਿੱਤ ਲਈ। ਹੁਣ ਕਹਿੰਦੇ ਲੋਕ ਸਭਾ 'ਚ ਦੇਖਿਓ, ਸ਼ਰਤ ਲਾ ਕੇ ਕਹਿਣਾ ਮੈਂ ਲੋਕ ਸਭਾ 'ਚ, ਮੈਂ ਤੁਹਾਡੇ ਬਿਹਾਫ ਤੇ ਕਹਿਣਾ, ਮੈਂ ਮਾਣ ਨਾਲ ਕਹਿਣਾ, ਪ੍ਰਾਊਡ ਨਾਲ ਨਹੀਂ ਕਹਿੰਦਾ। ਲੋਕ ਸਭਾ ਦੇ ਵਿੱਚ ਜਿਸ ਕਿਸਮ ਦਾ ਪਿਆਰ ਮਿਲ ਰਿਹਾ ਮੈਂ ਲੋਕਾਂ 'ਚ, ਕਿਉਂਕਿ ਤਾਂ ਲੋਕਾਂ ਜਾਂਦੇ ਨਹੀਂ ਨਾ, ਇਹ ਤਾਂ ਕਨਵੈਂਟ ਸਕੂਲਾਂ 'ਚ ਪੜ੍ਹੇ ਨੇ, ਪੰਜਾਬੀ ਬੋਲਣੀ ਨਹੀਂ ਆਉਂਦੀ। ਉਹ ਕਹਿ ਦਿੰਦੀ ਆ ਹਰਸਿਮਰਤ ਕੌਰ, ਪਹਿਲਾਂ ਚੋਨਾ ਫਿਰ ਚੋਨਾ। ਮੈਂ ਕਿਹਾ ਮੈਂ ਕਿਹਾ ਦੁਬਾਰਾ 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 ਕਰੀ। ਕਹਿੰਦੇ ਚੋਨਾ ਫਿਰ ਚੋਨਾ। ਮੈਂ ਕਿਹਾ ਪਹਿਲਾਂ ਝੋਨਾ ਕਹਿੰਦੀ ਹੈ ਜਾਂ ਚੋਣਾ ਕਹਿੰਦੀ ਹੈ, ਪਤਾ ਹੀ ਨਹੀਂ। ਸੁਖਬੀਰ ਬਾਦਲ ਕੋਲੇ ਗੰਨੇ ਵਾਲੇ ਵਪਾਰੀ ਮਤਲਬ ਚਲੇ ਗਏ ਗੰਨੇ ਦੇ ਕਿਸਾਨ ਵੀ ਸਾਡੇ ਪੈਸੇ ਮਿੱਲਾਂ ਨਹੀਂ ਦਿੰਦੀਆਂ, ਜਦੋਂ ਡਿਪਟੀ ਸੀਐਮ ਸੀ। ਕਹਿੰਦਾ ਹਾਂ ਮੈਨੂੰ ਪਤਾ ਹੈ, ਗੰਨਾ ਤਾਂ ਬੀਜਣਾ ਵੀ ਬਹੁਤ ਔਖਾ ਹੈ। ਉਹ ਕਹਿੰਦਾ ਜੀ ਕਿਵੇਂ? ਕਹਿੰਦਾ ਦੇਖੋ ਪਹਿਲਾਂ ਗੁੜ ਦੀਆਂ ਛੋਟੇ ਛੋਟੇ ਡਲੀਆਂ ਕਰਨੀਆਂ ਪੈਂਦੀਆਂ, ਫਿਰ ਐਂ ਦੱਬਣਾ ਪੈਂਦਾ। ਉਹ ਕਹਿੰਦੇ ਆਓ ਚੱਲੀਏ ਛੱਡੋ। ਜਦੋਂ ਧਰਤੀ ਨਾਲ ਕੋਈ ਲਿੰਕ ਹੀ ਨਹੀਂ, ਪੜ੍ਹੀ ਪਹਾੜਾਂ ਵਾਲੇ ਸਕੂਲਾਂ 'ਚ ਹੈ, ਕੀ ਕੀ ਮੁਕਾਬਲਾ ਕਰ ਲੈਣਗੇ ਸਾਡਾ। ਮੈਨੂੰ ਪੱਤਰਕਾਰ ਕਹਿੰਦੇ ਇਸ ਕੁਰਸੀ ਤੇ ਬਹਿ ਕੇ ਵੱਡੇ ਵੱਡੇ ਦਿਮਾਗ ਖਰਾਬ ਹੋ ਗਏ, ਤੁਹਾਡਾ ਹੋਇਆ ਨਹੀਂ। ਮੈਂ ਕਿਹਾ ਫਰਕ ਇੰਨਾ ਕੁ ਹੈ, ਪਹਿਲਾਂ ਵਾਲੇ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਿਆ, ਬਸ ਇੰਨਾ ਫਰਕ।